ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿਚਨ ਟਾਵਲ ਜਿਹੜੇ ਸਾਡੇ ਗੰਦੇ ਹੋ ਜਾਂਦੇ ਨੇ, ਅਸੀਂ ਜਦੋਂ ਕਿਚਨ 'ਚ ਕੰਮ ਕਰਨੇ ਆ ਤੇ ਗੰਦੇ ਹੋ ਜਾਂਦੇ ਨੇ, ਤੇ ਜਾਂ ਅਸੀਂ ਪਰੌਂਠੀ ਪਰਾਂਠੀ ਬਣਾਓ ਤਾਂ ਉਹਦੀ ਥਿੰਦ ਪੌਣਿਆਂ ਨੂੰ ਲੱਗ ਜਾਂਦੀ ਹੈ, ਚਕਨਾਈ ਲੱਗ ਜਾਂਦੀ ਹੈ, ਤੇ ਇਸ ਨੂੰ ਕਿੱਦਾਂ ਸਾਫ਼ ਕਰਨਾ। ਜਦੋਂ ਅਸੀਂ ਇਸ ਨੂੰ ਸਿੰਪਲ ਸਰਫ ਨਾਲ ਸਾਫ਼ ਕਰਨੇ ਆ ਜਾਂ ਗਰਮ ਪਾਣੀ 'ਚ ਕਰਨੇ ਆ ਤਾਂ ਇਹਦੀ ਚਕਨਾਈ ਪੂਰੀ ਤਰ੍ਹਾਂ ਨਹੀਂ ਨਿਕਲਦੀ, ਤੇ ਜਦੋਂ ਇਸ ਨੂੰ ਸੁਕਾਉਂਦੇ ਹਾਂ ਤਾਂ ਇਹਦੇ ਵਿੱਚ ਸਮੈਲ ਜਿਹੀ ਵੀ ਆਉਂਦੀ ਹੈ। ਤੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਦੋ ਤਰੀਕੇ ਜਿਹਦੇ ਨਾਲ ਤੁਸੀਂ ਕਿਚਨ ਟਾਵਲ ਨੂੰ ਸਾਫ਼ ਕਰ ਸਕਦੇ ਹੋ। ਇਹ ਬਹੁਤ ਸੌਖੇ ਨੇ ਤੇ ਇਸ ਨੂੰ ਹਰ ਕੋਈ ਵਰਤ ਸਕਦਾ ਆ। ਜਦੋਂ ਅਸੀਂ ਦੋ ਤਰੀਕਿਆਂ ਨਾਲ ਕਿਚਨ ਟਾਵਲ ਨੂੰ ਧੋਵਾਂਗੇ ਤੇ ਸਾਡੇ ਕਿਚਨ ਟਾਵਲ ਬਹੁਤ ਵਧੀਆ ਸਾਫ਼ ਹੋ ਜਾਣਗੇ। ਦੇਖਦੇ ਪਏ ਹੋ ਤੁਸੀਂ ਮੇਰੇ ਪੌਣੇ ਕਿੰਨੇ ਗੰਦੇ ਨੇ, ਤੇ ਮੈਂ ਇਸ ਨੂੰ ਤੁਹਾਨੂੰ ਅੱਜ ਸਾਫ਼ ਕਰਕੇ ਦੱਸਾਂਗੀ ਬਿਲਕੁਲ ਸਿੰਪਲ ਤਰੀਕੇ ਨਾਲ। ਚਲੋ ਵੀਡੀਓ ਸ਼ੁਰੂ ਕਰਨੇ ਆ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਅਸੀਂ ਇੱਕ ਪਤੀਲਾ ਲੈਣਾ, ਪਤੀਲੇ ਵਿੱਚ ਅਸੀਂ ਪਾਣੀ ਪਾ ਲਿਆ ਤੇ ਇਹਦੇ ਵਿੱਚ ਪਾ ਦਾਂਗੇ ਅਸੀਂ ਆਪਣੇ ਗੰਦੇ ਪੌਣੇ, ਤੇ ਇਸ ਪਤੀਲੇ ਨੂੰ ਅਸੀਂ ਗੈਸ ਉੱਪਰ ਰੱਖ ਦਾਂਗੇ। ਜਦੋਂ ਸਾਡਾ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਉਹਦੇ ਵਿੱਚ ਅਸੀਂ ਪਾਵਾਂਗੇ ਉਹ ਦੋ ਚੀਜ਼ਾਂ ਜਿਹਦੇ ਨਾਲ ਸਾਡੇ ਪੌਣੇ ਬਿਲਕੁਲ ਕਲੀਨ ਹੋ ਜਾਣਗੇ। ਨਾ ਤੇ ਸਾਨੂੰ ਰਗੜਨਾ ਪੈਣਾ ਤੇ ਨਾ ਹੀ ਇਸ ਨੂੰ ਸਾਬਣ ਮਲਣਾ ਪੈਣਾ। ਅਸੀਂ ਪਤੀਲੇ ਨੂੰ ਗੈਸ ਉੱਪਰ ਰੱਖਤਾ ਤੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਆ। ਪਾਣੀ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਸਰਫ। ਤੁਸੀਂ ਕੋਈ ਵੀ ਸਰਫ ਲੈ ਸਕਦੇ ਹੋ, ਜਿਹੜਾ ਤੁਸੀਂ ਆਪਣੇ ਘਰ ਵਿੱਚ ਵਰਤਦੇ ਹੋ ਉਹੀ ਹੀ ਸਰਫ ਲੈਣਾ ਆ, ਕੋਈ ਵੱਖਰਾ ਸਰਫ ਨਹੀਂ ਲੈਣਾ। ਦੂਜੀ ਚੀਜ਼ ਲੈਣੀ ਆ ਸਿਰਕਾ। ਇਹ ਵਾਈਟ ਸਿਰਕਾ ਆ ਤੇ ਇਹ ਹਰ ਘਰ ਵਿੱਚ ਹੁੰਦਾ ਆ ਤੇ ਕਾਫੀ ਚੀਜ਼ਾਂ ਵਿੱਚ ਵਰਤਿਆ ਜਾਂਦਾ ਆ। ਇਸ ਨਾਲ ਕਲੀਨਿੰਗ ਵੀ ਬਹੁਤ ਵਧੀਆ ਹੁੰਦੀ ਆ। ਤੇ ਦੋ ਕੁ ਚਮਚ ਇਹਦੇ ਵਿੱਚ ਪਾਵਾਂਗੇ ਸਿਰਕਾ। ਸਿਰਕਾ ਪਾਉਣ ਨਾਲ ਪੌਣੇ ਦੀ ਸਾਰੀ ਹੀ ਚਕਨਾਈ ਨਿਕਲ ਜਾਣੀ ਆ ਤੇ ਪੌਣੇ ਬਹੁਤ ਹੀ ਵਧੀਆ ਸਾਫ਼ ਹੋਣਗੇ। ਨਾ ਤੇ ਇਸ ਨੂੰ ਹੱਥ ਨਾਲ ਮਲਣ ਦੀ ਜ਼ਰੂਰਤ ਪੈਣੀ ਆ ਤੇ ਨਾ ਹੀ ਰਗੜਨ ਦੀ। ਅਸੀਂ ਇਸ ਨੂੰ ਪਾਣੀ ਵਿੱਚ ਦੋ ਕੁ ਮਿੰਟ ਲਈ ਗਰਕਾਵਾਂਗੇ। ਗਰਕਾਉਣ ਨਾਲ ਇਹਦੀ ਸਾਰੀ ਹੀ ਗੰਦਗੀ ਨਿਕਲ ਆਉਣੀ ਹੈ। ਇਹ ਦੇਖੋ, ਹਜੇ ਅਸੀਂ ਸਾਡਾ ਪਾਣੀ ਗਰਕਿਆ ਨਹੀਂ, ਦੇਖੋ ਪੌਣੇ 'ਚ ਕਿੰਨੀ ਗੰਦਗੀ ਨਿਕਲੀ ਹੈ, ਪਾਣੀ ਸਾਰਾ ਕਾਲਾ ਹੋ ਗਿਆ ਹੈ। ਦੋ ਕੁ ਮਿੰਟ ਇਸ ਨੂੰ ਗਰਮ ਪਾਣੀ ਵਿੱਚ ਗਰਕਾ ਲੈਂਦੇ ਹਾਂ। ਜਦੋਂ ਸਾਡਾ ਪਾਣੀ ਗਰਕ ਜਾਏਗਾ ਤੇ ਇਹਦੀ ਸਾਰੀ ਗੰਦਗੀ ਨਿਕਲ ਜਾਣੀ ਹੈ। ਗਰਕਾਉਣ ਤੋਂ ਬਾਅਦ ਇਸ ਨੂੰ ਪੰਦਰਾਂ ਮਿੰਟ ਗਰਮ ਪਾਣੀ ਵਿੱਚ ਹੀ ਰਹਿਣ ਦੇਵਾਂਗੇ ਤੇ ਫਿਰ ਇਸ ਨੂੰ ਸਾਫ਼ ਪਾਣੀ ਵਿੱਚ ਧੋਵਾਂਗੇ। ਪਾਣੀ ਕਿੰਨਾ ਗੰਦਾ ਹੋ ਗਿਆ। ਗੈਸ ਨੂੰ ਅਸੀਂ ਬੰਦ ਕਰ ਦਿੰਦੇ ਹਾਂ।
ਹਾਂਜੀ, ਇਹ ਦੇਖੋ ਸਾਡੇ ਕਿਚਨ ਟਾਵਲ ਕਿੰਨੇ ਵਧੀਆ ਸਾਫ਼ ਹੋਏ ਨੇ, ਬਿਲਕੁਲ ਹੀ ਕਲੀਨ ਹੋ ਗਿਆ ਤੇ ਇਹਦੇ ਵਿੱਚ ਕੋਈ ਦਾਗ ਨਹੀਂ ਤੇ ਬਿਲਕੁਲ ਹਲਕੇ ਹੋ ਗਏ ਆ। ਨਾ ਹੀ ਅਸੀਂ ਤੁਹਾਡੇ ਸਾਹਮਣੇ ਇਹਨੂੰ ਮਲਦੇ ਪਏ ਹਾਂ ਤੇ ਨਾ ਹੀ ਸਾਬਣ ਲਾਉਂਦੇ ਪਏ ਹਾਂ, ਅਸੀਂ ਕਿਚਨ ਸਿੰਕ 'ਤੇ ਹੀ ਇਹਨੂੰ ਸਾਫ਼ ਕਰਦੇ ਪਏ ਹਾਂ। ਪੌਣਿਆਂ ਨੂੰ ਅਸੀਂ ਸਾਫ਼ ਪਾਣੀ 'ਚੋਂ ਕੱਢ ਲਾਂਗੇ। ਇਹਨੂੰ ਉਦੋਂ ਤੱਕ ਕੱਢਣਾ ਜਦੋਂ ਤੱਕ ਇਹਦਾ ਪਾਣੀ ਸਾਫ਼ ਨਹੀਂ ਆਉਂਦਾ। ਇਹ ਬਹੁਤ ਸਿੰਪਲ ਤੇ ਸੌਖਾ ਤਰੀਕਾ ਆ ਤੇ ਇਹਦੇ ਨਾਲ ਪੌਣੇ ਬਹੁਤ ਵਧੀਆ ਸਾਫ਼ ਹੁੰਦੇ ਆ ਤੇ ਨਾ ਹੀ ਹੁਣ ਪੌਣਿਆਂ ਦੇ ਵਿੱਚੋਂ ਸਮੈਲ ਆਏਗੀ। ਇਹ ਦੇਖੋ, ਨਾ ਹੀ ਪੌਣਿਆਂ 'ਚ ਹੁਣ ਸਮੈਲ ਆਏਗੀ। ਪੌਣਿਆਂ ਦੀ ਚਿਕਨਾਈ ਵੀ ਸਾਰੀ ਖਤਮ ਹੋ ਗਈ ਹੈ। ਸਿਰਕੇ ਨਾਲ ਬਹੁਤ ਵਧੀਆ ਪੌਣੇ ਸਾਫ਼ ਹੁੰਦੇ ਆ। ਤੁਸੀਂ ਵੀ ਕਿਚਨ ਦੇ ਪੌਣਿਆਂ ਨੂੰ ਸਿਰਕਾ ਤੇ ਸਰਫ ਪਾ ਕੇ ਸਾਫ਼ ਕਰਿਓ। ਨਾ ਤੇ ਇਸ ਨੂੰ ਸਾਬਣ ਲਾਉਣ ਦੀ ਜ਼ਰੂਰਤ ਪਈ, ਨਾ ਹੀ ਰਗੜਨ ਦੀ। ਇਹ ਦੇਖੋ, ਪਾਣੀ ਸਾਫ਼ ਆ ਗਿਆ। ਤਾਂ ਹੁਣ ਅਸੀਂ ਪੌਣਿਆਂ ਨੂੰ ਨਿਚੋੜ ਕੇ ਤਾਰ ਤੇ ਸੁੱਕਣੇ ਪਾ ਦਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਹੁਣ ਅਸੀਂ ਇਸ ਨੂੰ ਧੁੱਪ ਵਿੱਚ ਸੁੱਕਣੇ ਪਾ ਦਾਂਗੇ।